ਹਾਂਜੀ, ਅੱਜ ਬਣਾਉਣੇ ਆ ਆਪਾਂ ਚਟਣੀ ਹਰੇ ਪੱਤਿਆਂ ਦੀ, ਜਿਹਦੇ ਨਾਲ ਖਾਣ ਨਾਲ ਨਾ ਗੈਸ ਬਣੇ, ਨਾ ਤੇਜ਼ਾਬ ਬਣੇ, ਸਗੋਂ ਰੋਟੀ ਹਾਜ਼ਮ ਹੁੰਦੀ ਆ ਤੇ ਸੂਗਰ ਦੇ ਪੇਸ਼ੈਂਟਾਂ ਨੂੰ ਇਹ ਬਹੁਤ ਹੀ ਲਾਭਕਾਰੀ ਹੈ। ਇਹਦੇ ਲਈ ਇੰਨੇ ਕੁ ਪੱਤੇ ਆਪਾਂ ਲਏ ਨੇ ਔਲਿਆਂ ਦੇ, ਆਹ ਲਏ ਨੇ ਕੜੀ ਪੱਤਾ, ਆਹ ਹੈਗਾ ਭਾਈ ਪੁਦੀਨਾ, ਆਹ ਮਰੂਏ ਦੇ ਪੱਤੇ ਨੇ, ਆਹ ਤੁਲਸੀ ਆ, ਆਹ ਸੁਹਾਂਜਣਾ, ਆਹ ਹੈਗੇ ਨੇ ਪੰਜ ਛੇ ਹਰੀਆਂ ਮਿਰਚਾਂ। ਮਿਰਚਾਂ ਵੱਧ ਘੱਟ ਵੀ ਪਾ ਸਕਦੇ ਹੋ, ਜਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ। ਆਹ ਹੈਗਾ ਕੱਚਾ ਅਨਾਰ। ਇਹਨਾਂ ਪੱਤਿਆਂ ਨੂੰ ਤੋੜ ਕੇ ਟਾਹਣੀਆਂ ਨਾਲੋਂ ਅਲੱਗ ਕਰ ਲੈਣਾ ਤੇ ਜਿਵੇਂ ਆਹ ਔਲੇ ਦੇ ਨੇ, ਇਹਨਾਂ ਨੂੰ ਵੀ ਸਾਰੀਆਂ ਡਾਹਣੀਆਂ ਨੇ ਕੱਢ ਦੇਣੀਆਂ ਨੇ, ਆਹ ਜਿਹੜੇ ਟੰਡਲ ਜਿਹੇ ਨੇ, ਤੇ ਫਿਰ ਇਹਨਾਂ ਨੂੰ ਧੋ ਲੈਣਾ ਚੰਗੀ ਤਰ੍ਹਾਂ ਮਸਲ ਕੇ ਧੋ ਕੇ। ਜਿਵੇਂ ਆਹ ਮਰੂਏ ਦੇ ਇਕੱਲੇ ਪੱਤੇ ਪਾਉਣੇ ਨੇ, ਆਹ ਜਿਹੜਾ ਡੰਡਲ ਜਿਹਾ ਇਹ ਨਹੀਂ ਵਿੱਚ ਪਾਉਣਾ ਹੈਗਾ, ਫਿਰ ਚਟਨੀ ਵਧੀਆ ਨਹੀਂ ਬਣਦੀ। ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਕੁੰਡੇ ਦੇ ਵਿੱਚ ਪਾ ਕੇ ਅੱਧਾ ਕੁ ਚਮਚਾ ਪਊ ਇਹਦੇ ਵਿੱਚ ਨਮਕ ਦਾ, ਫਿਰ ਤੁਹਾਨੂੰ ਦਿਖਾਉਣੀ ਆ। ਲਓ ਜੀ, ਚਟਣੀ ਕੁੱਟਦਿਆਂ ਨੂੰ ਹੋ ਗਏ ਆਪਾਂ ਨੂੰ 5-6 ਮਿੰਟ। ਚਟਣੀ ਆ ਜਿਹੜੀ ਬਿਲਕੁਲ ਤਿਆਰ ਹੋ ਚੁੱਕੀ ਆ। ਇਹਨੂੰ ਖਾਣਾ ਕਿਵੇਂ? ਇੱਕ ਤਾਂ ਇਹਨੂੰ ਤੜਕਾ ਨਹੀਂ ਲਗਾਉਣਾ, ਇਹ ਫਾਇਦਾ। ਜੇ ਵਿੱਚ ਪਿਆਜ਼ ਲਸਣ ਪਾਇਆ ਹੋਵੇ ਤਾਂ ਫਿਰ ਤੜਕਾ ਲਗਾਉਣਾ ਪੈਂਦਾ, ਚਿੱਬੜ ਹੋਣ ਤਾਂ ਵੀ ਤੜਕਾ ਲਾਉਣਾ ਪੈਂਦਾ। ਇਹਨੂੰ ਤੜਕਾ ਨਹੀਂ ਲਾਉਣਾ ਪੈਂਦਾ, ਇਹਨੂੰ ਕੱਚੀ ਹੋਈ ਖਾਣਾ, ਕੱਚੀ ਹੋਈ ਖਾਣਾ ਇਹਨੂੰ। ਖਾਣ ਦੇ ਇਹਦੇ ਫਾਇਦੇ ਇੰਨੇ ਕੁ ਨੇ, ਨਾ ਗੈਸ ਬਣੇ, ਨਾ ਤੇਜ਼ਾਬ ਬਣੇ। ਸੂਗਰ ਦੇ ਪੇਸ਼ੈਂਟ ਨੇ ਜਿਹੜੇ, ਉਹਨਾਂ ਲਈ ਬੜੀ ਫਾਇਦੇਮੰਦ ਆ, ਕਿਉਂਕਿ ਇਹਦੇ ਵਿੱਚ ਕੜੀ ਪੱਤਾ, ਤੁਲਸੀ, ਸੁਹਾਂਜਣੇ ਦੇ ਪੱਤੇ, ਸਾਰੇ ਹੀ ਫਾਇਦੇਮੰਦ ਪੱਤੇ ਪਾਏ ਨੇ। ਇਹ ਸਾਰੇ ਪੌਦੇ ਮੇਰੇ ਨਾ ਬਾੜੀ ਦੇ ਵਿੱਚ ਲਗਾਏ ਹੋਏ ਨੇ। ਤੁਸੀਂ ਵੀ ਆਪਣੀ ਬਾੜੀ ਦੇ ਵਿੱਚ ਇਹੋ ਜਿਹੇ ਪੌਦੇ ਲਗਾ ਕੇ ਰੱਖੋ। ਦੇਖੋ, ਮੈਂ ਦੋ ਕੌਲੀਆਂ ਲਈਆਂ ਨੇ। ਇੱਕ ਕੌਲੀ 'ਚ ਥੋੜ੍ਹੀ ਜਿਹੀ ਦਹੀਂ ਲਈ ਆ। ਦਹੀਂ ਦੇ ਵਿੱਚ ਇਹ ਚਟਣੀ ਆ ਜਿਹੜੀ ਥੋੜ੍ਹੀ ਜਿਹੀ ਐਡ ਕਰਤੀ। ਇੱਕ 'ਚ ਚਟਣੀ ਐਵੇਂ ਰੱਖ ਲਈ, ਦਹੀਂ ਮੈਂ ਤਾਂ ਐਡ ਕੀਤੀ ਆ। ਇਹਨੂੰ ਹੋਰ ਪਤਲਾ ਬਣਾਉਣ ਲਈ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਵੀ ਪੈ ਸਕਦਾ, ਮਲਾਈ ਵੀ ਪਾ ਸਕਦੇ ਹੋ। ਇਹ ਬੱਚੇ ਸੈਂਡਵਿਚ ਨਾਲ ਖਾਣਗੇ, ਮੈਂ ਇਹਨੂੰ ਮਿੱਸੀ ਰੋਟੀ ਦੇ ਨਾਲ ਵਿੱਚ ਮਲਾਈ ਐਡ ਕਰਕੇ ਖਾਊਂਗੀ। ਬਹੁਤ ਹੀ ਸਵਾਦ ਲੱਗਦੀ ਆ। ਰੋਟੀ ਖਾਣ ਤੋਂ ਪਿੱਛੋਂ ਮੂੰਹ ਭਰ ਭਰ ਕੇ ਨਹੀਂ ਆਉਣਾ, ਸਗੋਂ ਇਸ ਤਰ੍ਹਾਂ ਮਹਿਸੂਸ ਹੋਊਗਾ ਜਿਵੇਂ ਤੁਸੀਂ ਟਾਹਲੀ ਜਾਂ ਕਿੱਕਰ ਦੀ ਦਾਤਣ ਕੀਤੀ ਹੋਵੇ। ਇਸ ਲਈ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਚਟਨੀ ਜ਼ਰੂਰ ਟਰਾਈ ਕਰਿਓ, ਬਹੁਤ ਫਾਇਦੇਮੰਦ ਹੈ ਇਹ ਚਟਣੀ, ਸਾਰਿਆਂ ਨੂੰ ਖਾਣੀ ਚਾਹੀਦੀ ਆ। ਹਫ਼ਤੇ 'ਚ ਇੱਕ ਅੱਧੀ ਵਾਰ ਤਾਂ ਬਣਾਉਣੀ ਚਾਹੀਦੀ ਆ ਇਹੋ ਜਿਹੀ ਚਟਣੀ।
ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ ਦੇ ਨਾਲ।